ਥੱਲੇ ਕਰ ਲਾ, ਉਂਗਲ ਥੱਲੇ ਕਰ, ਆਪਣੀ ਔਕਾਤ ਚ ਰਹਿਣਾ। ਥੱਲੇ ਗੱਲ ਕਰ ਲੈ, ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ।
ਮੇਰੇ ਨਾਲ ਮੇਰੇ ਨਾਲ ਗੱਲ ਮੁੰਡੇ ਦੀ ਮੁੰਡਾ ਲਿਆ ਦੋ। ਤੁਹਾਡੇ ਨਾਲ ਮੁੰਡਾ ਕਿਹੜਾ ਲਿਆ? ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ। ਉਦੋਂ ਮੇਰਾ ਕੀ ਲੱਗਦਾ?
ਤੇ ਛੱਡੇ ਚੌਥਾ ਨੇ, ਮੈਂ ਕਿਹਾ ਮੁੰਡਾ ਨੇ ਤੇਰੇ ਵੀ ਨਹੀਂ ਬਣਨਾ।
ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈਆਂ, ਸਾਨੂੰ ਕੀ ਪਤਾ ਤੂੰ ਕੀ- ਕੀ ਕਰਦੀ ਹੈ।
ਤੇ ਛੱਡੇ ਚੌਥਾ ਨੇ, ਮੈਂ ਕਿਹਾ ਮੁੰਡਾ ਨੇ ਤੇਰੇ ਵੀ ਨਹੀਂ ਬਣਨਾ।
ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈਆਂ, ਸਾਨੂੰ ਕੀ ਪਤਾ ਤੂੰ ਕੀ- ਕੀ ਕਰਦੀ ਹੈ।
ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ
ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਕਾਹਦੇ ਲਈ ਮੁੰਡਾ ਕਾਹਦੇ ਲਈ ਮੁੰਡਾ ਬੁਲਾ ਦਈਏ?
ਤੁਹਾਡੇ ਨਾਲ ਮੇਰੀ ਗੱਲ ਹੀ ਨਹੀਂ ਹੈਗੀ। ਨਾ ਬੁਲਾਓ ਫਿਰ।
ਕਾਹਦੇ ਲਈ ਬੁਲਾ ਦਈਏ?
ਬੁਲਾਉਣਾ ਨਾ ਬੁਲਾਓ। ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ ਪੰਜ ਛੇ ਸਾਲ ਇਹਨੇ ਮੁੰਡੇ ਨੇ ਵਰਤਿਆ। ਪਿੰਡ ਦੇ ਉਹਨਾਂ ਦੇ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ। ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ। ਉਹਦੇ ਨਾਲ ਮੇਰਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ।
ਇਹ ਜਲੂਸ ਕੱਢਣ ਵਾਸਤੇ ਹਟਾਈ ਆ ਨਾ, ਜਲੂਸ ਕੱਢਣ ਵਾਸਤੇ।
ਗੱਲ ਇਹ ਹੈ ਇਹ
ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਨਾ ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ।
ਮੈਂ ਤੇਰੇ ਚੌਂ ਨੂੰ ਕੀ ਕਰਾਂ? ਨਾ ਤੇਰਾ ਖਸਮ ਚੰਗਾ ਬੜਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨਹੀਂ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ। ਤੇਰਾ ਖਸਮ ਚੰਗਾ ਬੜਾ ਸਾਂਭਣ ਵਾਲਾ, ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਬਣ ਕੇ ਤੂੰ ਪਾਰਲਰ ਆਈਆਂ ਤੇ ਕੀ ਪਤਾ ਕੀ ਕਰਕੇ ਗਾਂਹ ਗਈਆਂ।
ਤੁਹਾਡਾ ਮਤਲਬ ਬਣਦਾ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ।
ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ? ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ।
ਉਂਗਲ ਥੱਲੇ ਕਰ, ਆਪਣੀ ਔਕਾਤ ਚ ਰਹਿਣਾ। ਥੱਲੇ ਗੱਲ ਕਰ ਲੈ, ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ।
ਮੇਰੇ ਨਾਲ ਮੇਰੇ ਨਾਲ ਗੱਲ ਮੁੰਡੇ ਦੀ ਮੁੰਡਾ ਲਿਆ ਦੋ। ਤੁਹਾਡੇ ਨਾਲ ਮੁੰਡਾ ਕਿਹੜਾ ਲਿਆ? ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ। ਉਦੋਂ ਮੇਰਾ ਕੀ ਲੱਗਦਾ?
ਤੇ ਛੱਡੇ ਚੌਥਾ ਨੇ, ਮੈਂ ਕਿਹਾ ਮੁੰਡਾ ਨੇ ਤੇਰੇ ਵੀ ਨਹੀਂ ਬਣਨਾ।
ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈਆਂ, ਸਾਨੂੰ ਕੀ ਪਤਾ ਤੂੰ ਕੀ- ਕੀ ਕਰਦੀ ਹੈ।
ਤੇ ਛੱਡੇ ਚੌਥਾ ਨੇ, ਮੈਂ ਕਿਹਾ ਮੁੰਡਾ ਨੇ ਤੇਰੇ ਵੀ ਨਹੀਂ ਬਣਨਾ।
ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈਆਂ, ਸਾਨੂੰ ਕੀ ਪਤਾ ਤੂੰ ਕੀ- ਕੀ ਕਰਦੀ ਹੈ।
ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ
ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਕਾਹਦੇ ਲਈ ਮੁੰਡਾ ਕਾਹਦੇ ਲਈ ਮੁੰਡਾ ਬੁਲਾ ਦਈਏ?
ਤੁਹਾਡੇ ਨਾਲ ਮੇਰੀ ਗੱਲ ਹੀ ਨਹੀਂ ਹੈਗੀ। ਨਾ ਬੁਲਾਓ ਫਿਰ।
ਕਾਹਦੇ ਲਈ ਬੁਲਾ ਦਈਏ?
ਬੁਲਾਉਣਾ ਨਾ ਬੁਲਾਓ। ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ ਪੰਜ ਛੇ ਸਾਲ ਇਹਨੇ ਮੁੰਡੇ ਨੇ ਵਰਤਿਆ। ਪਿੰਡ ਦੇ ਉਹਨਾਂ ਦੇ ਗਵਾਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ। ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ। ਉਹਦੇ ਨਾਲ ਮੇਰਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ।
ਇਹ ਜਲੂਸ ਕੱਢਣ ਵਾਸਤੇ ਹਟਾਈ ਆ ਨਾ, ਜਲੂਸ ਕੱਢਣ ਵਾਸਤੇ।
ਗੱਲ ਇਹ ਹੈ
ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਨਾ ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ।
ਮੈਂ ਤੇਰੇ ਚੌਂ ਨੂੰ ਕੀ ਕਰਾਂ? ਨਾ ਤੇਰਾ ਖਸਮ ਚੰਗਾ ਬੜਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨਹੀਂ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ। ਤੇਰਾ ਖਸਮ ਚੰਗਾ ਬੜਾ ਸਾਂਭਣ ਵਾਲਾ, ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਬਣ ਕੇ ਤੂੰ ਪਾਰਲਰ ਆਈਆਂ ਤੇ ਕੀ ਪਤਾ ਕੀ ਕਰਕੇ ਗਾਂਹ ਗਈਆਂ।
ਹੁਣ ਮੇਰੇ ਕੋਲ
ਤੁਹਾਡਾ ਮਤਲਬ ਬਣਦਾ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ।
ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ? ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ ਨਹੀਂ।
ਉਂਗਲ ਥੱਲੇ ਕਰ, ਆਪਣੀ ਔਕਾਤ ਚ ਰਹਿਣਾ। ਥੱਲੇ ਗੱਲ ਕਰ ਲੈ, ਮੈਂ ਦੱਸਦਾ, ਉਂਗਲੀ ਥੱਲੇ ਕਰ ਲੈ।
ਮੇਰੇ ਨਾਲ ਮੇਰੇ ਨਾਲ ਗੱਲ ਮੁੰਡੇ ਦੀ ਮੁੰਡਾ ਲਿਆ ਦੋ। ਤੁਹਾਡੇ ਨਾਲ ਮੁੰਡਾ ਕਿਹੜਾ ਲਿਆ? ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ। ਉਦੋਂ ਮੇਰਾ ਕੀ ਲੱਗਦਾ?
ਅੱਗੇ ਛੱਡੇ ਚੌਥਾ ਨੇ, ਮੈਂ ਕਿਹਾ ਮੁੰਡਾ ਇਹਨੇ ਤੇਰੇ ਵੀ ਨਹੀਂ ਬਣਨਾ।
ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈਆਂ, ਸਾਨੂੰ ਕੀ ਪਤਾ ਤੂੰ ਕੋਈ ਕੀ ਕਰਦੀ ਹੈ।
ਤੇ ਛੱਡੇ ਚੌਥਾ ਨੇ, ਮੈਂ ਕਿਹਾ ਮੁੰਡਾ ਇਹਨੇ ਤੇਰੇ ਵੀ ਨਹੀਂ ਬਣਨਾ।
ਸਾਰੀ ਗੱਲ ਛੱਡੋ, ਅਸੀਂ ਇਹਨੂੰ ਜਾਣਦੇ ਨਹੀਂ, ਪਾਰਲਰ ਬਣ ਕੇ ਤੁਹਾਡੇ ਘਰ ਆਈਆਂ, ਸਾਨੂੰ ਕੀ ਪਤਾ ਤੂੰ ਕੋਈ ਕੀ ਕਰਦੀ ਹੈ।
ਹੁਣ ਕੀ ਕਰਨਾ ਹੈ ਫਿਰ? ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਚਾਰ
ਮੇਰੀ ਗੱਲ ਮੁੰਡੇ ਨਾਲ ਮੁੰਡਾ ਬੁਲਾ ਦੋ।
ਕਾਹਦੇ ਲਈ ਮੁੰਡਾ ਕਾਹਦੇ ਲਈ ਮੁੰਡਾ ਬੁਲਾ ਦਈਏ?
ਤੁਹਾਡੇ ਨਾਲ ਮੇਰੀ ਗੱਲ ਹੀ ਨਹੀਂ ਹੈਗੀ। ਨਾ ਬੁਲਾਓ ਫਿਰ।
ਕਾਹਦੇ ਲਈ ਬੁਲਾ ਦਈਏ?
ਬੁਲਾਉਣਾ ਨਾ ਬੁਲਾਓ। ਤੁਹਾਡੇ ਨਾਲ ਮੇਰੇ ਪਿੰਡ 'ਚ ਵੀ ਇਹਨੇ ਕੋਈ ਕੁੜੀ ਰੱਖੀ, ਉਹਨੂੰ ਵੀ ਪੰਜ ਛੇ ਸਾਲ ਇਹਨੇ ਮੁੰਡੇ ਨੇ ਵਰਤਿਆ। ਪਿੰਡ ਦੇ ਉਹਨਾਂ ਦੇ ਗੁਆਂਢੀ ਕੁੜੀ ਆ, ਉਹਦੀ ਮੈਰਿਜ ਹੋ ਗਈ ਹੁਣ ਇਸ ਟਾਈਮ, ਉਹਦੇ ਬੇਟੇ ਆ ਲੜਕੀ ਦੇ। ਉਹ ਫੋਨ ਇਹਨੂੰ ਅਜੇ ਤੱਕ ਵੀ ਕਰਦੀ। ਉਹਦੇ ਨਾਲ ਮੇਰਾ ਫਰੈਂਡ ਸਰਕਲ ਰਿਹਾ, ਉਹਨੂੰ ਵੀ ਇਹਨੇ ਛੱਡਤਾ।
ਇਹ ਜਲੂਸ ਕੱਢਣ ਵਾਸਤੇ ਹਟਾਈ ਆ ਨਾ, ਜਲੂਸ ਕੱਢਣ ਵਾਸਤੇ।
ਗੱਲ ਇਹ ਹੈ ਇਹ ਪੁਆਇੰਟ ਤੇ ਆ ਜਾ।
ਬਸ ਨੂੰ ਇਹਨਾਂ ਮੈਨੂੰ ਵਿਆਹਿਆ ਨਹੀਂ ਨਾ ਤੇ ਮੈਂ ਤੇਰੇ ਚੌਂ ਨੂੰ ਕੀ ਕਰਾਂ?
ਇਹ ਪੁਆਇੰਟ ਤੇ ਆ ਜਾ, ਇਹ ਪੁਆਇੰਟ ਤੇ ਆ ਜਾ।
ਮੈਂ ਤੇਰੇ ਚੌਂ ਨੂੰ ਕੀ ਕਰਾਂ? ਨਾ ਤੇਰਾ ਖਸਮ ਚੰਗਾ ਭਲਾ, ਜੇ ਤੇਰਾ ਮਰ ਜੇ ਤਾਂ ਮੈਂ ਉਹਨੂੰ ਆਖਾਂ ਵੀ ਚੱਲ ਕੋਈ ਨਹੀਂ, ਤੇਰੇ ਨਿਆਣੇ ਸਾਂਭ ਲੈਣੀ ਆ ਮੈਂ। ਤੇਰਾ ਖਸਮ ਚੰਗਾ ਬੜਾ ਸਾਂਭਣ ਵਾਲਾ, ਤੇਰੇ ਬੱਚਿਆਂ ਨੂੰ ਮੈਂ ਕੀ ਕਰਾਂ?
ਬਣ ਕੇ ਤੂੰ ਪਾਰਲਰ ਆਈ ਆ ਤੇ ਕੀ ਪਤਾ ਕੀ ਕਰਕੇ ਗਾਂਹ ਗਈਆਂ।
ਹੁਣ ਮੇਰੇ ਕੋਲ
ਤੁਹਾਡਾ ਮਤਲਬ ਬਣਦਾ?
ਨਹੀਂ, ਬਣ ਕੇ ਤੂੰ ਪਾਰਲਰ ਆਈ ਆ।
ਤੁਹਾਡੇ ਮੁੰਡੇ ਦਾ ਮਤਲਬ ਬਣਦਾ ਸੀ?
ਬੁੜੀਆਂ ਨੂੰ ਗੱਲ ਕਰਨ ਦਾ ਤੇਰਾ ਕੋਈ ਮਤਲਬ।